ਦੇਖੀ ਜੀ ਥੋੜਾ ਪਿੱਛੇ ਦੇ ਦੇ ਤੱਕਰੀ ਅੱਗੇ ਜੱਜ ਕਰੀਏ ਅਸਲੀ ਵਾਲੇ ਚੱਕ ਲਓ ਜੀ ਅਸਲੀ ਲੈਵਲ ਚੱਕੀਏ ਇਹ ਥੋੜੀ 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 ਜੀ ਸਾਹਿਬ ਉਹ ਇਧਰ ਸਾਹੂ ਜੀ ਦਾ ਆਹ ਦੇ ਆਹ ਇਹ ਪਾਲੀਆਂ ਬਈ ਇੱਕ ਮਿੰਟ ਬੁਲੀ ਜਿੰਮਾ ਅੱਗੇ ਲੈਪਟਾਪ ਦੇ ਉਹ ਵੀਰੇ ਅੱਗੇ ਕਰ ਆ ਚੱਕੇ ਐਡ ਕਰੋ ਮੋਬਾਈਲ ਅੱਗੇ ਰੱਖ ਦਿਓ ਪਿੱਛੇ ਰੱਖ ਦਿਓ ਨਾਲ ਹੀ ਦੇਖ ਮੈਂ ਲੈਪਟਾਪ ਵੀ ਜਿਹੜੇ ਗਈ ਜਾਂਦੇ ਸਾਡੇ ਕੋਲ ਫੋਟੋ ਹੈ ਐ ਕੇ ਨਾਲ ਹੋ ਗਈ ਸਾਰੇ ਓਕੇ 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 ਬਰਾਬਰ ਕਰਨ ਨੂੰ ਚੱਲਣ ਚੱਲਦੇ ਹਾਂ ਤੇ ਲੈ ਲੈ ਬਈ ਪਤਾ ਹਾਂ ਹੋਰ ਅਬੇ ਵਰਦੀਆਂ ਲੈ ਲੈ। ਹੋਸ਼ਲਾਦ ਨੂੰ। ਇਹ ਇਹ ਲੈ ਥੋੜਾ ਲਿਓ। ਕਾਊਂਟਰ ਇੰਟੈਲੀਜੈਂਸ ਬਠਿੰਡਾ ਸਾਡੀ ਦੋਨਾਂ ਟੀਮਾਂ ਬੇਸਿਕਲੀ CIA 1 ਔਰ ਕਾਊਂਟਰ ਇੰਟੈਲੀਜੈਂਸ ਬਠਿੰਡਾ ਦੀ ਟੀਮ ਦੇ ਸਾਂਝੇ ਆਪਰੇਸ਼ਨ ਚ ਸਾਨੂੰ 4 ਵਿਅਕਤੀਆਂ ਦੇ ਨਾਲ ਨਾਲ 4 ਵਕਫ ਵਕ ਨਜਾਇਜ਼ ਅਸਲੇ ਬਰਾਮਦ ਹੋਇਆ ਔਰ 6 ਜ਼ਿੰਦਾ ਰਾਉਂਡ ਕਾਰਤੂਸ ਬਰਾਮਦ ਹੋਏ। ਇਹਦੇ ਤਹਿਤ ਅਸੀਂ ਐਫ ਆਈ ਆਰ ਨੰਬਰ 138 ਡੇਟਿਡ 12 ਸਤੰਬਰ 2024 ਅੰਡਰ 25 54 59 ਅਸਲਾ ਐਕਟ ਤਲਵੰਡੀ ਸਾਬੋ ਦਰਜ ਕੀਤਾ। ਇਹਦੇ ਚ ਜੀ ਸਾਨੂੰ ਇਨੀਸ਼ੀਅਲ ਇਨਫੋਰਮੇਸ਼ਨ 12 ਸਤੰਬਰ ਨੂੰ ਮਿਲੀ ਸੀ ਸੀਆਈਏ 1 ਨੂੰ ਕਿ ਇੱਕ ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਕੋਲ ਕੁਝ ਦਿਨਾਂ ਪਹਿਲਾਂ ਕੋਈ ਲੜਾਈ ਕਰਨ ਦੇ ਦੋ ਗੁੱਟਾਂ ਦਾ ਪਲਾਨ ਸੀ ਜਿਹਦੇ ਚ ਇੱਕ ਧਿਰ ਦੇ ਮੰਗੂ ਸਿੰਘ ਵਾਸੀ ਪਿੰਡ ਫਤੇਗੜ ਨੌਬਾਦ ਜ਼ਿਲ੍ਹਾ ਬਠਿੰਡਾ ਮਨਪ੍ਰੀਤ ਸਿੰਘ ਉਰਫ ਅਨਿਲ अगेन ਵਾਸੀ ਪਿੰਡ ਫਤੇਗੜ ਨੌ ਆਬਾਦ ਔਰ ਦਲਜੀਤ ਸਿੰਘ ਉਰਫ ਡਿੰਪਾ ਵਾਸੀ ਚੁੰਬਾ ਪਾਈਕਾ ਬਠਿੰਡਾ ਇਨਾਂ ਕੋਲ ਨਜਾਇਜ਼ ਅਸਲੇ ਹੈ ਉਹਦੇ ਬਿਹਾਫ ਤੇ ਸੀਆਈਏ ਦੀ ਸੀਆਈਏ ਔਰ ਸੀਆਈ ਦੀ ਟੀਮ ਨੇ ਜੁਆਇੰਟਲੀ 13 ਤਰੀਕ ਨੂੰ ਪਿੰਡ ਫਤੇਗੜੋਂ ਤੋਂ ਦੇਬਸੜ ਦੇ ਕੋਲ ਮੰਗੂ ਸਿੰਘ ਔਰ ਮਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਪਾਸੋਂ ਸਾਨੂੰ ਦੋ ਦੇਸੀ ਕੱਟੇ 315 ਬੋਰ ਅਲੋਂਗ ਵਿਦ 4 ਰਾਉਂਡਸ ਬਰਾਮਦ ਹੋਏ ਤੇ ਉਸੇ ਦਿਨ ਸਾਡੀ ਟੀਮ ਨੂੰ ਬਸਸੜਾ ਚੁੰਬਾ ਪਾਈਕਾ ਤੋਂ ਦਲਜੀਤ ਸਿੰਘ ਉਰਫ ਦਿੰਪਾ ਇਹਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਇਹਦੇ ਕਬਜ਼ੇ ਤੋਂ ਇੱਕ ਦੇਸੀ ਪਿਸਟਲ 32 ਬੋਰ ਬਰਾਮਦ ਹੋਈ ਅਲੋਂਗ ਵਿਦ ਦੋ 2 ਲਾਈਵ ਰਾਉਂਡਸ ਦੀ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਗगनਦੀਪ ਸਿੰਘ ਵਾਸੀ ਸੈਕਟਰ 22ਡੀ ਚੰਡੀਗੜ੍ਹ ਨੂੰ ਨਾਮਿਨੇਟ ਕੀਤਾ ਜਿਹਨੂੰ 14 ਤਰੀਕ ਨੂੰ CIA 1 ਦੀ ਟੀਮ ਨੇ ਚੰਡੀਗੜ੍ਹ ਸੈਕਟਰ 17 ਤੋਂ ਗ੍ਰਿਫਤਾਰ ਕੀਤਾ ਸੋ ਔਰ 16 ਨੂੰ ਜਿਹੜਾ ਦੋਸ਼ੀ ਗगनਦੀਪ ਹੈ ਵਾਸੀ ਚੰਡੀਗੜ੍ਹ ਇਹਦੇ ਤੋਂ ਡਿਊਰਿੰਗ ਇਨਸ਼ਾਫ ਤੇ ਇੱਕ ਹੋਰ ਪਿਸਟਲ ਦੇਸੀ ਬੱਤੀਪੁਰ ਬਰਾਮਦ ਹੋਈਏ ਸੋ ਇਸ ਕੇਸ ਚ ਸਾਨੂੰ ਕੁੱਲ 4 ਅਸਲੇ ਬਰਾਮਦ ਹੋਈਏ ਜਿਨ੍ਹਾਂ ਜਿਹੜੇ ਤਿੰਨੋਂ ਚਾਰੋਂ ਹੀ ਇਲੀਗਲ ਹੈ ਔਰ ਇਹਨਾਂ ਨੂੰ ਇਹਨਾਂ ਨੇ ਕਿਸੇ ਕ੍ਰਿਮੀਨਲ ਐਕਟ ਚ ਯੂਜ਼ ਕਰਨਾ ਸੀ ਜੋ ਸਾਨੂੰ ਇਨੀਸ਼ੀਅਲੀ ਇਨਪੁਟ ਸੀਗੇ ਸੋ ਸਾਡੀ CIA 1 ਔਰ ਕਾਉਂਟਰ ਇੰਟੈਲੀਜੈਂਸੀ ਟੀਮ ਨੇ ਇਹ ਚਾਰ ਜਿਹੜੇ ਦੋਸ਼ੀ ਅਲੋਂਗ ਵਿਦ ਵੈਪਨਸ ਬਰਾਮਦ ਕਰਕੇ ਇੱਕ ਹੋਣ ਵਾਲੇ ਕ੍ਰਾਈਮ ਨੂੰ ਪ੍ਰੀਐਮਪਟ ਕੀਤਾ ਔਰ ਜਿਹੜੇ ਚਾਰ ਦੋਸ਼ੀ ਹੈ ਇਹਨਾਂ ਚੋਂ ਇੱਕ ਦਾ ਪੁਰਾਣਾ ਵੀ ਕ੍ਰਿਮੀਨਲ ਰਿਕਾਰਡ ਹੈ ਮਨਪ੍ਰੀਤ ਸਿੰਘ ਉਰਫ ਅਨਿਲ ਇਹਦੇ ਤੇ ਇੱਕ ਪਰਚਾ ਇਸੇ ਸਾਲ ਜਨਵਰੀ ਚ ਸਨੈਚਿੰਗ ਦਾ ਦਰਜ ਹੋਇਆ ਸੀਗਾ ਤਲਵੰਡੀ ਸਾਬੋ ਔਰ 5 ਅਗਸਤ ਨੂੰ ਹੀ ਇਹਦੇ ਤੇ ਇੱਕ ਹੋਰ ਥੈਫਟ ਦਾ ਪਰਚਾ ਦਰਜ ਹੋਇਆ ਸੀ ਅਗੇਨ ਅ ਤਲਵੰਡੀ ਸਾਬੋ ਬੜਾ ਕੰਮ ਕੀ ਕਰਦੇ ਨੇ ਮੁੰਡੇ ਜਿਹੜੇ ਫੜੇਗੇ ਇਹ ਸਾਰੇ ਕਮ ਜੀ ਨਾ ਜੋ ਇੱਕ ਲੜਕਾ ਕੰਮ ਕਰਦਾ ਗਗਨਦੀਪ ਸਿੰਘ ਉਹ ਉਮਰ ਉਹਦੀ 36 ਸਾਲ ਹੈ ਚੰਡੀਗੜ੍ਹ ਚ ਕਿਸੇ ਇਮੀਗ੍ਰੇਸ਼ਨ ਦੀ ਅ ਏਜੰਸੀ ਚ ਕਰਦਾ ਬਾਕੀ ਤਾਂ ਤਿੰਨੋ ਹੀ ਇੱਕ ਪਰਦਾ ਵੀ ਐ ਚ ਬਾਕੀ ਬੇਰੋਜ਼ਗਾਰ ਮਕਸਦ ਕੀ ਸੀ ਇਹ ਨਾ ਅਸਲਾ ਲੈ ਆਉਂਦਾ ਕੋਈ ਬਾਦਤਾਂ ਨੂੰ ਜੀ ਸਾਨੂੰ ਇਨੀਸ਼ੀਅਲ ਇਨਪੁਟ ਸਿਗੀ ਜਿਹੜੀ ਗੁਰੂਗਾੜ੍ਹਸ਼ ਯੂਨੀਵਰਸਿਟੀ ਐ ਉਦੋਂ ਜਦੋਂ ਉਹਨਾਂ ਦੇ ਕਈ ਵਾਰੀ ਕੋਈ ਮੁੰਡਿਆਂ ਦੀ ਕੋਈ ਲੜਾਈ ਕਰਨ ਦਾ ਪਲਾਨ ਹੁੰਦਾ ਉਸੇ ਇਨਪੁਟ ਤੇ ਅਸੀਂ ਵਰਕ ਕਰਦੇ ਹੋਏ ਇਹਨਾਂ ਨੂੰ ਫੜਿਆ ਤੇ ਅਸਲਾ ਬਰਾਮਦ ਕੀਤਾ ਮੈਂ ਗਗਨਦੀਪ ਦਾ ਕੀ ਰੋਲ ਐ ਸਾਰੇ ਇਹਨਾਂ ਦਾ ਚੰਡੀਗੜ੍ਹ ਤੋਂ ਅਰੈਸਟ ਕੀਤਾ ਉਸ ਗਗਨਦੀਪ ਜੀ ਕਈ ਵਾਰੀ ਕੋਈ ਨਾ ਕੋਈ ਅੱਗੇ ਕਨੈਕਸ਼ਨਸ ਬਣਦੇ ਜਾਂਦੇ ਜਦੋਂ ਇਦਾਂ ਦੇ ਇਲੀਸਿਟ ਕਪਨਸ ਕਿਸੇ ਨੇ ਯੂਜ਼ ਕਰਨੇ ਹੋਣ ਉਹ ਕਨੈਕਸ਼ਨ ਅਸੀਂ ਦੀ ਰਿਮਾਂਡ ਲੈ ਕੇ ਦੇਖਾਂਗੇ ਐਗਜ਼ੈਕਟਲੀ ਕਿਸੇ ਦਾ ਬਟ ਇਹਦੇ ਤੋਂ ਅਸਲਾ ਬਰਾਮਾ ਇਹਨਾਂ ਦੀ ਇਨਫੋਰਮੇਸ਼ਨ ਚਾਹੀਦੀ ਇੱਕ ਇੱਕ ਖਾਸ ਗਰੁੱਪ ਤੋਂ ਪਤਾ ਚੱਲ ਰਿਹਾ ਹਾਲੇ ਤੱਕ ਜੇ ਪ੍ਰੀਲੀਮਿਨਰੀ ਪਤਾ ਲੱਗਿਆ ਕਿ ਇਹਦੇ ਚ ਕੁਝ ਅਸਲਾ ਮੱਧ ਪ੍ਰਦੇਸ਼ ਤੋਂ ਲੈ ਕੇ ਆਇਆ ਬਟ ਕੋਈ ਪਾਰਟਿਕੂਲਰ ਗਰੁੱਪ ਹਾਲੇ ਤੱਕ ਸਾਡੇ ਨੋਲੇਜ ਚ ਨਹੀਂ ਮੈਮ ਜਿਹੜਾ ਤੁਸੀਂ ਗਗਨਦੀਪ ਦੀ ਗੱਲ ਕਰ ਰਹੇ ਹੋ ਗਗਨਦੀਪ ਤੁਸੀਂ ਕੀ ਵਾਲੇ ਕੁਝ ਕਿਛ ਕਰਦੇ ਇਹਨਾਂ ਦੀ ਇਨਫੋਰਮੇਸ਼ਨ ਵੀ ਉਹਦੇ ਕੋਲ ਅਸਲਾ ਬਰਾਮਾ ਹੈ ਨਹੀਂ ਜੀ ਉਹ ਤਾਂ ਸਾਡਾ ਆਪਣਾ ਸੋਰਸ ਹੈ ਜੀ ਉਹਦੀ ਇਨਫੋਰਮੇਸ਼ਨ ਤਸਲਾ ਬ੍ਰਾਹਮਣੀ ਹੋਏ ਬਟ ਇਹਨਾਂ ਦੀ ਜਿਹੜੇ ਬੰਦੇ ਇਨੀਸ਼ੀਅਲੀ ਫੜਿਆ ਅਕਿਊਜ਼ ਉਹਨਾਂ ਦੀ ਪੁੱਛ ਕਿਸ ਤੋਂ ਸਾਨੂੰ ਇਹਦਾ ਲਿੰਕ ਪਤਾ ਲੱਗਿਆ ਫਿਰ ਅਸੀਂ ਇਹਨੂੰ ਅਰੈਸਟ ਕੀਤਾ ਬੜੀ ਕੋਈ ਜਸਟਿਸ ਨਾ ਹੋਣੀ ਹਮ ਸਮਝਾਰੇ ਨਹੀਂ ਜੀ ਹਲੇ ਤੱਕ ਨਾਥਿੰਗ ਕੰਕ੍ਰੀਟ ਆਈ ਕੈਨ ਟੈਲ ਬਟ ਰਿਮਾਂਡਸ ਜੇ ਕੁਝ ਪਤਾ ਲੱਗਦਾ ਵੀ ਲੱਗਦਾ ਇਸ ਦਾ ਤੁਸੀਂ ਗੁਰਕਾਸ਼ ਯੂਨੀਵਰਸਿਟੀ ਦੀ ਗੱਲ ਕਰ ਰਹੇ ਹੋ ਪਿੱਛੇ ਜੇ ਇੱਕ ਪਟਚਾਇਟੇ ਵੀ ਵਾਲੇ ਡੀਬੀ ਕਾਲਜ ਦੇ ਲੜਾਈ ਝਗੜੇ ਦਾ ਠੰਡਾ ਦੇ ਆਲੇ-ਕਾਲ ਜਿੱਦ ਨੇ ਸਰਕਾਰੀ ਜਾਂ ਪ੍ਰਾਈਵੇਟ ਕਾਲਜਸ ਨੇ ਉਹਨਾਂ ਦੇ ਵਿੱਚ ਲਗਾਤਾਰ ਪ੍ਰਧਾਨਗੀ ਨੂੰ ਲੈ ਕੇ ਇਹਦਾ ਸਿਸਟਮ ਚੱਲ ਰਿਹਾ ਜੀ ਉਹਦੇ ਨਾਲ ਵੀ ਰਿਲੇਟਡ ਹੈ ਕੁਝ ਪ੍ਰਧਾਨਗੀ ਦਾ ਜੀ ਹਲੇ ਤਾਂ ਮੈਂ ਨਹੀਂ ਦੱਸ ਸਕਦੀ ਬਟ ਡਿਮਾਂਡ ਲੈ ਕੇ ਅਸੀਂ ਤੁਹਾਨੂੰ ਦੱਸਾਂਗੇ ਕਿ ਇਹਦੇ ਸਿਰ ਉੱਤੇ ਕਿਉਂ ਵਾਇਪਨ ਲਗਾਤਾਰ ਬਰਾਮਦ ਹੋ ਰਿਹਾ ਪਿੱਛੇ ਜੀ ਤੁਸੀਂ ਪ੍ਰੈਸ ਰੂਮ ਤੋਂ ਸੀ ਕਿ ਨਜਾਇਜ਼ ਹਥਿਆਰ ਦੱਸਦੇ ਬਿਲਕੁਲ ਜੀ ਅਸਲਾ ਨਜਾਇਜ਼ ਅਸਲਾ ਜਦੋਂ ਸਾਡੇ ਧਿਆਨ 'ਚ ਆ ਜਾਂਦਾ ਹੈ ਤਾਂ ਸਾਡੀ ਡਿਊਟੀ ਹੈ ਟੂ ਰਿਕਵਰ ਥੀਸ ਬਟ ਜੇ ਅਸੀਂ ਇਹਨੂੰ ਪ੍ਰੀਐਮਟ ਕਰਤਾ ਕ੍ਰਾਈਮ ਦਾ ਤਾਂ ਆਈ ਡੋਨਟ ਵਾਂਟ ਆਈ ਕੈਨਟ ਕਮੈਂਟ ਕਿ ਕਿੱਥੇ ਯੂਜ਼ ਹੋਣਾ ਸੀਗਾ ਬਟ ਹਾਂਜੀ ਕਾਫੀ ਟਾਈਮ ਹੋ ਗਿਆ ਜਿੰਨਾ ਵੀ ਅਸਲਾ ਗੋੜਾ ਗੋੜਾ ਬੰਦਾ ਚਾਹੁੰਦਾ ਹੈ ਕਿੰਨੀ ਤੋਹਰੇ ਜਾ ਤਰੇ ਐਮਪੀ ਦਾ ਨਾਮ ਆ ਰਿਹਾ ਹੈ ਬਈ ਉਹ ਫਰੇਸ ਬੈਕ ਕਰ ਰਹੀ ਹੈ ਇੰਟੈਲੀਜੈਂਸ ਸੋ ਅਗਰ ਇਹ ਅਗਲੇ ਫਰੇਸ ਬੈਕ ਵੀ ਹੋਵੇ ਤਾਂ ਅਸਲਾ ਹਾਲ ਹੀ ਹੋਏਗਾ ਫਰੇਸਪਾਖ ਜੀ ਆਈ ਥਿੰਕ ਬਟਿੰਡੇ ਦਾ ਆਈ ਕੰਟ ਰੀਲੀ ਕਮੈਂਟ ਬਟ ਕਾਉਂਟਰ ਇੰਟੈਲੀਜੈਂਸ ਵਾਲੇ ਤਾਂ ਲਗਾਤਾਰ ਕਰਦੇ ਰਹਿੰਦੇ ਹੈ ਮੈਂ ਪਿੱਛੇ ਜੇ ਜ਼ਿਲ੍ਹੇ ਚ ਪੋਸਟਡ ਸੀਗੀ ਅਸੀਂ ਕਾਫੀ ਅਸਲੇ ਮੱਧ ਪ੍ਰਦੇਸ਼ ਤੋਂ ਜਿੱਥੇ ਫੈਕਟਰੀਜ਼ 'ਚ ਬਣਾ ਵੀ ਰਹੀ ਸੀ ਮੈਨੂਫੈਕਚਰ ਉਹਨਾਂ ਨੂੰ ਵੀ ਕੀਤਾ ਇਵਨ ਇ ਜਲੰਧਰ ਵੱਖਰੇ ਵੱਖਰੇ ਡਿਸਟ੍ਰਿਕਟ ਬੈਕਵਰਡ ਲਿੰਕੇਜ ਜਾ ਰਹੇ ਹਨ ਵੀਲ ਆਲਸੋ ਟ੍ਰਾਈ ਕਰ ਜੇ ਸਾਨੂੰ ਸੋਰਸ ਮਿਲਦਾ ਤਾਂ ਅਸੀਂ ਅਸੀਂ ਵੀ ਜਾਵਾਂਗੇ ਕੋਈ ਸਰ ਕੋਈ ਫੜਿਆ ਗਿਆ ਜੋ ਪੰਜਾਬ ਤੋਂ ਹੋਵੇ ਜੋ ਅਸਲੀ ਤੌਰ 'ਤੇ ਸਪਲਾਈ ਕਰਦੇ ਇਸ ਪਾਰਟਿਕੂਲਰ ਕੇਸ 'ਚ ਤਾਂ ਜੀ ਮੈਂ ਨਹੀਂ ਦੱਸ ਸਕਦੇ ਬਟ ਅਦਰਵਾਈਜ਼ ਪੰਜਾਬ ਪੁਲਿਸ ਨੇ ਬਹੁਤ ਸਾਰੇ ਸੋਰਸ ਇਦਾਂ ਦੇ ਲੱਭੇ ਬਟ ਯਸ ਡੈਫੀਨਿਟਲੀ ਦੇ ਆਰ ਟ੍ਰੇਸ ਬੈਕ ਟੂ ਯਾ ਯੂਪੀ ਯਾ ਮਧਿਆ ਪ੍ਰਦੇਸ਼ ਜਿੱਥੇ ਇਲੀਸਿਟ ਬਣਦੇ ਥੈਂਕ ਯੂ ٹھیک ہے ٹھیک ٹھیک ٹھیک